ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਸਵਾਗਤ ਹੈ ਜੀ। ਹੁਣ ਲੱਗੇ ਹਾਂ ਅਸੀਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਇੱਕ ਬੇਨਤੀ ਹੈ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਵੀਡੀਓ ਨੂੰ ਪੂਰਾ ਹੀ ਦੇਖਿਓ। ਅੱਜ ਦਾ ਵਿਸ਼ੇ ਹੈ ਜੀ ਨਾਮ ਬਾਣੀ ਜਪਦਿਆਂ ਜਪਦਿਆਂ ਜਦੋਂ ਇਨਸਾਨ ਗੁਰਦੁਆਰਾ ਸਾਹਿਬ ਵਾਲੇ ਪਾਸੇ ਚੱਲ ਪੈਂਦਾ ਹੈ, ਨਾਮ ਬਾਣੀ ਅਭਿਆਸ ਦੇ ਪਾਸੇ ਜਦੋਂ ਚੱਲਦਾ ਹੈ, ਇਹ ਸਵਾਲ ਹੈ ਤਾਂ ਉਸ ਸਵਾਲ ਦਾ ਜਵਾਬ ਵੀ ਮੈਂ ਆਪ ਸਾਰਿਆਂ ਨੂੰ ਦੇਵਾਂਗੀ। ਇਹ ਸਵਾਲ ਇਹ ਹੈ ਕਿ ਜਦੋਂ ਇਨਸਾਨ ਗੁਰਬਾਣੀ ਪੜ੍ਹਦਾ ਹੈ, ਸੇਵਾ ਸਿਮਰਨ ਕਰਦਾ ਹੈ, ਤੇ ਕੀ ਉਦੋਂ ਰਿੱਧੀਆਂ ਸਿੱਧੀਆਂ ਉਹਦੇ ਪਿੱਛੇ ਲੱਗਦੀਆਂ ਹਨ? ਕੀ ਵਾਕਈ ਹੀ ਇਹ ਰਿੱਧੀਆਂ ਸਿੱਧੀਆਂ ਹੈਗੀਆਂ ਹਨ ਤੇ ਕਿਸ ਤਰ੍ਹਾਂ ਇਹਨਾਂ ਰਿੱਧੀਆਂ ਸਿੱਧੀਆਂ ਦੀ ਪਹਿਚਾਣ ਹੋਵੇ ਸਾਨੂੰ, ਤੇ ਕਿਸ ਤਰ੍ਹਾਂ ਪਰਮਾਤਮਾ ਦੀ ਬਖਸ਼ੀਆਂ ਹੋਈਆਂ ਦਾਤਾਂ ਵਿੱਚੋਂ ਅਸੀਂ ਉਹ ਦਾਤ ਲੈ ਸਕਦੇ ਹਾਂ ਜਿਹੜੀ ਨਾਮ ਦੀ ਦਾਤ ਹੈ, ਤੇ ਨਾਮ ਦੀ ਦਾਤ ਸੰਭਾਲੀ ਕਿੱਦਾਂ ਜਾਏਗੀ? ਦੇਖੋ ਜੀ, ਜੀਵਨ ਸੇਧਾਂ ਇੱਕ ਬੁੱਕ ਹੈ ਬਾਬਾ ਗੁਰੂ ਇਕਬਾਲ ਸਿੰਘ ਜੀ ਦੀ, ਮਾਤਾ ਕੌਲਾਂ ਵਾਲਿਆਂ ਦੀ। ਉਹਦੇ ਵਿੱਚ ਇੱਕ ਸਵਾਲ ਹੈ ਤੇ ਉਸ ਸਵਾਲ ਦਾ ਜਵਾਬ ਇਹ ਹੈ ਕਿ ਰਿੱਧੀਆਂ ਸਿੱਧੀਆਂ ਜਿਹੜੀਆਂ ਹਨ ਨਾ, ਉਹ ਸੁਭਾਵਿਕ ਹੀ ਹੈ। ਜਦੋਂ ਇਨਸਾਨ ਬਾਣੀ ਵਾਲੇ ਪਾਸੇ ਲੱਗਦਾ ਹੈ ਨਾ, ਤੇ ਉਹ ਰਿੱਧੀਆਂ ਸਿੱਧੀਆਂ ਆਪਣੇ ਆਪ ਹੀ ਉਹਦੇ ਪਿੱਛੇ ਆਣ ਕੇ ਲੱਗ ਤੁਰਦੀਆਂ ਹਨ। ਇਹ ਹੈ ਜੀ ਉਹ ਕਿਤਾਬ ਜੀਵਨ ਸੇਧਾਂ, ਜਿਹਦੇ ਵਿੱਚੋਂ ਮੈਂ ਆਪ ਸਾਰਿਆਂ ਨੂੰ ਇਹ ਦੱਸ ਰਹੀ ਹਾਂ। ਰਿੱਧੀ ਸਿੱਧੀ ਜਿਹੜੀ ਹੈ ਨਾ, ਇਹ ਪਿੱਛੇ ਲੱਗ ਜਾਂਦੀਆਂ ਹਨ। ਧੰਨ ਧੰਨ ਬਾਬਾ ਨੰਦ ਸਿੰਘ ਜੀ ਕਹਿੰਦੇ ਹਨ ਕਿ ਜਿਹੜਾ ਇਨਸਾਨ ਰਿੱਧੀਆਂ ਸਿੱਧੀਆਂ ਦੇ ਪਿੱਛੇ ਹੀ ਤੁਰ ਪਿਆ ਤੇ ਉਹਦਾ ਜਿਹੜਾ ਨਾਮ ਦੀ ਦਾਤ ਹੈ ਨਾ ਜਿਹੜੀ, ਉਦੋਂ ਫਿਰ ਉਹ ਉਸ ਤੋਂ ਵਾਂਝਾ ਰਹਿ ਜਾਂਦਾ ਹੈ। ਉਹਨੂੰ ਰਿੱਧੀਆਂ ਸਿੱਧੀਆਂ ਦੀ ਪਹਿਚਾਣ ਵੀ ਹੋਣੀ ਚਾਹੀਦੀ ਹੈ ਕਿ ਮੇਰੇ ਪਿੱਛੇ ਜਿਹੜੀਆਂ ਨੇ ਨਾ ਰਿੱਧੀਆਂ ਸਿੱਧੀਆਂ ਲੱਗ ਤੁਰੀਆਂ ਹਨ। ਗੁਰਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੈ, ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਕਹਿੰਦੇ ਹਨ, ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ ਜੋ ਇੱਕ ਸ਼ਬਦ ਲਿਵ ਲਾਏ। ਸ਼ਬਦ ਦੀ ਧੁਨੀ ਜਿਹੜੀ ਹੈ ਉਹ ਹਿਰਦੇ ਦੇ ਅੰਦਰੋਂ ਜਦੋਂ ਉੱਠਦੀ ਹੈ ਤੇ ਰਿੱਧੀਆਂ ਸਿੱਧੀਆਂ ਸੁਭਾਵਿਕ ਹੀ ਹੈ, ਪਿੱਛੇ ਲੱਗਦੀਆਂ ਹੀ ਹਨ। ਲੇਕਿਨ ਇਹਨਾਂ ਤੋਂ ਬਚਿਆ ਕਿੱਦਾਂ ਜਾਵੇ? ਜਿੱਦਾਂ ਭਗਤ ਕਬੀਰ ਜੀ ਆਪਣੀ ਝੋਪੜੀ ਦੇ ਵਿੱਚ ਕਰ ਰਹੇ ਹਨ ਸਿਮਰਨ, ਗੁਰਬਾਣੀ ਨਾਲ ਜੁੜੇ ਹੋਏ ਹਨ। ਕੋਈ ਵੀ ਭਗਤ ਜਿਹੜੇ ਹੈ ਗਰੀਬੀ ਕੱਟ ਰਹੇ ਹੈ, ਗਰੀਬੀ ਦੇ ਵਿੱਚ ਹੀ ਉਹ ਸਿਮਰਨ ਦੇ ਨਾਲ ਜੁੜੇ ਹੋਏ ਹਨ, ਮਾਇਆ ਨੂੰ ਤਿਆਗ ਦਿੰਦੇ ਹਨ ਤੇ ਆਪਣੇ ਆਪ ਹੀ ਉਹਨਾਂ ਦੇ ਕੋਲ ਕਦੇ ਕੋਈ ਹੀਰਾ ਆ ਜਾਂਦਾ ਹੈ, ਕਦੇ ਕੋਈ ਛੱਡ ਜਾਂਦਾ ਹੈ ਝੋਪੜੀ ਦੇ ਵਿੱਚ ਵੀ ਇਹ ਹੀਰੇ ਦੀ ਵਰਤੋਂ ਕਰੋ ਤੇ ਤੁਸੀਂ ਆਪਣਾ ਜਿਹੜਾ ਹੈ ਜੀਵਨ ਦਾ ਗੁਜ਼ਾਰਾ ਕਰੋ। ਲੇਕਿਨ ਉਹ ਨਹੀਂ ਹੱਥ ਲਾਉਂਦੇ ਉਹਨਾਂ ਚੀਜ਼ਾਂ ਨੂੰ, ਉਹ ਆਪਣੀ ਭਗਤੀ ਵਾਲੇ ਪਾਸੇ ਹੀ ਲੱਗੇ ਰਹਿੰਦੇ ਹਨ। ਇਹਨਾਂ ਰਿੱਧੀਆਂ ਸਿੱਧੀਆਂ ਤੋਂ ਬਚਿਆ ਤੇ ਇਸੇ ਤਰੀਕੇ ਨਾਲ ਜਾ ਸਕਦਾ ਹੈ ਨਾ ਕਿ ਜਿੱਦਾਂ ਉਹਨੂੰ ਪਤਾ ਹੋਣਾ ਚਾਹੀਦਾ ਹੈ, ਚਾਰ ਟੋਏ ਹੁੰਦੇ ਹਨ, ਕਹਿੰਦੇ ਹਨ ਕਿ ਚਾਰ ਟੋਏ।
ਪਹਿਲਾ ਟੋਇਆ ਹੁੰਦਾ ਹੈ ਜਦੋਂ ਇਨਸਾਨ ਗੁਰਬਾਣੀ ਦੇ ਨਾਲ ਜੁੜਦਾ ਹੈ, ਉਹਨੂੰ ਕੋਈ ਉੱਚੀ ਪਦਵੀ ਹਾਸਲ ਹੁੰਦੀ ਹੈ, ਚਾਹੇ ਉਹ ਕੀਰਤਨੀਆ ਹੋਵੇ, ਚਾਹੇ ਉਹ ਕੋਈ ਵੀ ਹੋਵੇ, ਗੁਰਬਾਣੀ ਪੜ੍ਹਨ ਵਾਲਾ ਜਾਂ ਫਿਰ ਕੀਰਤਨ ਦੇ ਵਿੱਚ ਨਾਲ ਸਹਿਯੋਗੀ ਸਾਥ ਦੇਣ ਵਾਲੇ, ਤਬਲਾ ਵਜਾਉਣ ਵਾਲਾ ਕੋਈ ਵੀ ਹੋਵੇ, ਚਾਹੇ ਉਹਨੂੰ ਜਦੋਂ ਵਾਹ ਵਾਹ ਕਹਿੰਦਾ ਹੈ ਕੋਈ ਕਿ ਵਾਹ ਕਿਆ ਸੋਹਣਾ ਕੀਰਤਨ ਕੀਤਾ ਹੈ, ਉਹਦੇ ਸਾਹਮਣੇ ਆ ਕੇ ਸੁਰਖਰੂ ਜਦੋਂ ਹੋ ਕੇ ਕਹਿੰਦਾ ਹੈ ਕਿ ਵਾਹ ਵਾਹ, ਆਪ ਜੀ ਦਾ ਕੀਰਤਨ ਸੁਣ ਕੇ ਮਜ਼ਾ ਆ ਗਿਆ ਮੈਨੂੰ। ਬਸ ਉਹਦਾ ਕੀਰਤਨ ਜਦੋਂ ਇਹ ਕੀਤਾ ਹੋਇਆ, ਜਦੋਂ ਅਗਲਾ ਬੰਦਾ ਆ ਕੇ ਸੰਗਤ ਵਿੱਚ ਉੱਠ ਕੇ ਕੋਈ ਕਹਿੰਦਾ ਹੈ ਕਿ ਅੱਜ ਸਵਾਦ ਆ ਗਿਆ ਕੀਰਤਨ ਦਾ, ਉਹ ਉਹਨੂੰ ਨਿਮਰਤਾ ਦੇ ਨਾਲ ਨੀਵਾਂ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਦੇਵੇ, ਸੱਚੇ ਪਾਤਸ਼ਾਹ ਇਹ ਕੀਰਤਨ ਮੈਂ ਨਹੀਂ ਕੀਤਾ, ਇਹ ਆਪ ਜੀ ਨੇ ਹੀ ਕਰਵਾਇਆ ਹੈ, ਮੈਂ ਕੌਣ ਹਾਂ ਕਰਨ ਵਾਲਾ। ਦੂਸਰਾ ਜਿਹੜਾ ਹੈ ਟੋਇਆ ਜਿਹੜਾ ਹੈ ਰਿੱਧੀ ਸਿੱਧੀ ਦਾ ਜਿਹੜਾ ਹੁੰਦਾ ਹੈ ਨਾ, ਇਹਨਾਂ ਟੋਇਆਂ ਦੇ ਵਿੱਚ ਇੱਕ ਹੁੰਦੀ ਹੈ ਕਿਸੇ ਦੀ ਨਿੰਦਿਆ। ਇਹ ਟੋਇਆ ਹੈ ਕਿਸੇ ਦੀ ਨਿੰਦਿਆ ਕਰ ਦਿੱਤੀ ਅਤੇ ਆਪਣਾ ਜਿਹੜਾ ਅਸੀਂ ਕਮਾਇਆ ਹੋਇਆ ਹੈ, ਜਿੰਨਾ ਵੀ ਸਿਮਰਨ ਸੇਵਾ ਜੋ ਵੀ ਕੀਤੀ ਹੈ, ਸਾਧਨਾ ਗੁਰਦੁਆਰਾ ਸਾਹਿਬ ਜਾ ਕੇ ਚੰਗੇ ਕਰਮ ਜਿਹੜੇ ਕੀਤੇ ਹਨ, ਉਹ ਸਾਰੇ ਡੁੱਲ ਜਾਂਦੇ ਹਨ। ਇਹ ਦੂਸਰਾ ਟੋਇਆ ਹੈ ਕਿ ਅਸੀਂ ਸੇਵਾ ਵੀ ਕੀਤੀ, ਨਾਮ ਵੀ ਜਪਿਆ, ਕਿਸੇ ਦਾ ਭਲਾ ਵੀ ਕੀਤਾ, ਕਿਸੇ ਦਾ ਸਾਥ ਵੀ ਦੇ ਦਿੱਤਾ, ਅੰਦਰ ਸਾਡੇ ਇਹ ਆ ਗਿਆ ਕਿ ਨਿੰਦਿਆ ਵੀ ਕਰ ਦਈਏ, ਚਲੋ ਨਾਲ ਹੀ ਉਹ ਸਾਰਾ ਕੀਤਾ ਸਾਡਾ ਰੁੜ ਗਿਆ। ਉਹ ਪੁੰਨ ਸਾਡੇ ਜਿਹੜੇ ਨਾ ਸਾਰੇ ਹੀ ਰੁੜ ਗਏ, ਉਹ ਸਾਡੇ ਕੋਲ ਨਹੀਂ ਰਹਿੰਦੇ ਫਿਰ। ਤੀਸਰਾ ਟੋਇਆ ਆਉਂਦਾ ਹੈ ਜੀ ਹਉਮੈ ਦਾ। ਇਨਸਾਨ ਨੂੰ ਜਦੋਂ ਹਉਮੈ ਹੋ ਜਾਂਦੀ ਹੈ ਨਾ ਕਿ ਮੇਰੇ ਤੋਂ ਵੱਡਾ ਕੋਈ ਵੀ ਨਹੀਂ ਹੈ, ਮੇਰੇ ਕੋਲ ਸਭ ਕੁਛ ਹੈ, ਮੈਂ ਹੀ ਮੈਂ ਹਾਂ, ਮੈਂ ਹੀ ਮੈਂ ਹਾਂ। ਉਹਦੇ ਅੰਦਰ ਜਦੋਂ ਇਹ ਆ ਜਾਂਦਾ ਹੈ ਕਿ ਮੈਂ ਹੀ ਮੈਂ ਹਾਂ, ਸਭ ਕੁਛ ਮੈਂ ਹਾਂ, ਮੇਰੇ ਤੋਂ ਇਲਾਵਾ ਹੋਰ ਕੋਈ ਕੁਛ ਨਹੀਂ ਹੈ, ਜਿਹੜਾ ਵੀ ਕੋਈ ਆਵੇ ਤੇ ਮੇਰੇ ਅੱਗੇ ਆਵੇ, ਮੇਰੇ ਕੋਲ ਹੀ ਆ ਕੇ ਮੈਨੂੰ ਬਸ ਕਹੀ ਜਾਵੇ ਕਿ ਵਾਹ ਵਾਹ ਤੂੰ ਹੀ ਹੈ ਬਸ। ਇਨਸਾਨ ਦੀ ਸਿਫਤ ਇਨਸਾਨ ਜਿਹੜਾ ਹੈ ਨਾ ਆਪਣੀ ਆਪ ਹੀ ਆਪਣੇ ਆਪ 'ਚ ਕਰਵਾਉਣਾ ਚਾਹੁੰਦਾ ਹੈ। ਇਹ ਹੈ ਜੀ ਤੀਸਰਾ ਟੋਇਆ ਜਿਹੜਾ ਇਨਸਾਨ ਨੂੰ ਹਉਮੈ ਮਾਰਦੀ ਹੈ ਨਾ। ਇਹ ਹਉਮੈ ਬੜੀ ਭੈੜੀ ਹੈ, ਹਉਮੈ ਜਿਹੜੀ ਹੈ ਇਨਸਾਨ ਨੂੰ ਛੱਡਦੀ ਨਹੀਂ ਹੈ। ਅਤੇ ਚੌਥਾ ਟੋਇਆ ਆ ਜਾਂਦਾ ਹੈ ਕਿ ਆਪ ਇਨਸਾਨ ਕਿਸੇ ਨੂੰ ਸਾਹਮਣੇ ਵਾਲੇ ਨੂੰ ਕੁਛ ਸਮਝੇ ਨਾ। ਜਦੋਂ ਕਿਸੇ ਨੂੰ ਸਮਝਦਾ ਹੀ ਨਹੀਂ ਹੈ, ਜੋ ਮੂੰਹ ਵਿੱਚ ਆਉਂਦਾ ਹੈ ਬਕ ਦਿੰਦਾ ਹੈ, ਜੋ ਵੀ ਆਉਂਦਾ ਹੈ ਕੌੜੇ ਬੋਲ ਬੋਲ ਕੇ ਅਗਲੇ ਬੰਦੇ ਦਾ ਦਿਲ ਦੁਖਾ ਦਿੰਦਾ ਹੈ। ਉਹ ਵੀ ਬਹੁਤ ਹੀ ਭੈੜੀ ਆਦਤ ਹੈ। ਉਹਦੇ ਵਿੱਚ ਵੀ ਉਹਦੇ ਅੰਦਰ ਜਿਹੜਾ ਹੈ ਨਾ ਇਹ ਬੜਾ ਵੱਡਾ ਰੋਗ ਹੈ ਹਉਮੈ ਦਾ, ਨਿੰਦਿਆ ਦਾ, ਪਰਾਈ ਚੁਗਲੀ ਦਾ, ਸਾਰਾ ਇਹ ਜਿਹੜਾ ਹੈ ਇਨਸਾਨ ਨੂੰ ਕਿਸੇ ਪਾਸੇ ਨਹੀਂ ਲੱਗਣ ਦਿੰਦਾ। ਰਿੱਧੀ ਸਿੱਧੀ ਭਗਤੀ ਵਿੱਚ ਇੱਕ ਰੁਕਾਵਟ ਹੈ।
ਇਹ ਰੁਕਾਵਟ ਇਸ ਕਰਕੇ ਹੈ, ਚਾਹੀਦਾ ਤਾਂ ਸਭ ਨੂੰ ਹੈ, ਕੁਛ ਨਾ ਕੁਛ ਪੈਸਾ ਵੀ ਚਾਹੀਦਾ, ਹਰ ਚੀਜ਼ ਚਾਹੀਦੀ ਹੈ, ਇਹ ਚਾਹੀਦਾ ਹੀ ਚਾਹੀਦਾ ਹੈ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।